ਤਰਨਤਾਰਨ ਦੇ ਪੱਟੀ ਅਧੀਨ ਪੈਂਦੇ ਪਿੰਡ ਸਭਰਾ ਦੀ ਨਵੀਂ ਬਣੀ ਪੰਚਾਇਤ ਵੱਲੋਂ ਇੱਕ ਮਤਾ ਪਾ ਕੇ ਪੁਲਿਸ ਚੌਂਕੀ ਸਭਰਾ ਵਿਖੇ ਦਿੱਤਾ ਗਿਆ, ਜਿਸ ਵਿੱਚ ਜਾਣਕਾਰੀ ਦਿੰਦੇ ਹੋਏ ਪਿੰਡ ਦੇ ਸਰਪੰਚ ਅਵਤਾਰ ਸਿੰਘ ਨੇ ਦੱਸਿਆ ਕਿ ਪਿੰਡ ਸਭਰਾ ਅਤੇ ਨਾਲ ਲੱਗਦੇ ਪਿੰਡਾਂ ਵਿੱਚ ਲਗਾਤਾਰ ਵੱਡੇ ਪੱਧਰ ਤੇ ਲੁੱਟਾਂ ਖੋਹਾਂ ਅਤੇ ਨਸ਼ੇ ਦੀਆਂ ਵਾਰਦਾਤਾਂ ਵਿੱਚ ਵਾਧਾ ਹੋ ਰਿਹਾ। ਨਸ਼ੇੜੀਆਂ ਵੱਲੋਂ ਵੱਡੇ ਪੱਧਰ ਤੇ ਪਿੰਡ 'ਚ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ, ਪਰ ਪਿੰਡ ਦੇ ਮੋਤਬਰਾਂ ਵੱਲੋਂ ਨਸ਼ੇੜੀਆਂ ਨੂੰ ਪੁਲਿਸ ਕੋਲੋਂ ਛੁਡਵਾ ਲਿਆ ਜਾਂਦਾ ਹੈ, ਜਿਸ ਨੂੰ ਲੈ ਕੇ ਪਿੰਡ ਦੀ ਪੰਚਾਇਤ ਨੇ ਮਤਾ ਪਾ ਕੇ ਇਹ ਫੈਸਲਾ ਕੀਤਾ ਹੈ ਕਿ ਜੇਕਰ ਕੋਈ ਮੋਤਬਰ ਨਸ਼ੇੜੀਆਂ ਨੂੰ ਛੁਡਾਉਂਦਾ ਜਾਂ ਉਹਨਾਂ ਦੀ ਮਦਦ ਕਰਦਾ ਤਾਂ ਉਸ ਦੇ ਖਿਲਾਫ ਵੀ ਕਾਰਨ- ਕਾਰਵਾਈ ਕੀਤੀ ਜਾਵੇਗੀ ਤੇ ਉਸ ਦਾ ਪਿੰਡ ਵਿੱਚੋਂ ਵੀ ਬਾਈਕਾਟ ਕੀਤਾ ਜਾਵੇਗਾ।
ਸਰਪੰਚ ਸਾਹਿਬ, ਕੀ ਨਾਂ ਹੈ ਜੀ?
ਮੇਰਾ ਨਾਂ ਜੀ ਅਵਤਾਰ ਸਿੰਘ, ਸਰਪੰਚ ਨਗਰ ਸਭਰਾ, ਬਲਾਕ ਪ੍ਰਧਾਨ ਪੱਟੀ, ਆਮ ਆਦਮੀ ਪਾਰਟੀ।
ਕੀ ਮਤਾ ਪਾਇਆ ਗਿਆ ਜੀ ਪ੍ਰਧਾਨ ਜੀ?
ਅੱਜ ਜੀ ਸਾਡੇ ਨਾ ਨਗਰ ਸਭਰਾ ਦੇ ਵਿੱਚ ਬਹੁਤ ਵਾਰਦਾਤਾਂ ਹੋ ਰਹੀਆਂ। ਇੱਕ ਸਾਡਾ ਨੌਜਵਾਨ ਵੀਰ ਬਹੁਤ ਹੀ ਸਾਫ਼ ਸੁਥਰੇ, ਯਾਨੀ ਕਿ ਸਾਨੂੰ ਇੰਨੀ ਉਹਨਾਂ ਦੀ ਹਮਾਇਤ ਮਿਲਦੀ ਆ ਵੀ ਯਾਨੀ ਕਿ ਉਹਨਾਂ ਦੇ ਸਾਰੇ ਸੰਧੂ ਹਸਪਤਾਲ, ਸਰਕਾਰੀ ਹਸਪਤਾਲ, ਸਾਰੇ ਪਿੰਡ ਦੀ ਬੜੀ ਹਮਾਇਤ ਕਰਦੇ ਆ। ਉਹ ਵੀਰ ਨਾਲ ਵਾਰਦਾਤ ਜਿਹੜੀ ਹੋਈ ਆ, ਉਹਨੂੰ ਵਿਚਾਰੇ ਨੂੰ ਸੱਟਾਂ ਲਾ ਕੇ ਉਹਦਾ ਗੁੱਟ ਵੱਢ ਗਿਆ। ਇਹ ਬਿਲਕੁਲ ਜਿਹੜੀਆਂ ਗਲਤ ਸਾਡੇ ਸਭਰਾ ਦੇ ਵਿੱਚ ਚੱਲਣ ਡਿਆ, ਅੱਜ ਤੋਂ ਕੁਝ ਦੋ ਮਹੀਨੇ ਹੋ ਚੱਲੇ ਆ, ਜ਼ਿਆਦਾ ਹੀ ਕੰਮ ਖਰਾਬ ਹੋਇਆ। ਉਹਦੇ ਵਿੱਚ ਅਸੀਂ ਅੱਜ ਮਤਾ ਪਾ ਕੇ ਦਿੱਤਾ ਵਾ, ਪੁਲਿਸ ਨੂੰ ਮਤਾ ਪਾ ਕੇ ਦਿੱਤਾ ਵਾ ਵੀ ਸਾਡੇ ਮੁਲਾਜ਼ਮ ਬਹੁਤ ਘੱਟ ਨੇ, ਸਾਨੂੰ ਮੁਲਾਜ਼ਮ ਵੀ ਦਿੱਤੇ ਜਾਣ। ਪਰ ਨਸ਼ਾ ਤਸਕਰਾਂ ਨੂੰ ਇਹ ਗੱਲ ਕਹਿੰਦੇ ਆ ਵੀ ਇਹੋ ਜਿਹੇ ਕੰਮ ਜਿਹੜੇ ਆਮ ਬੰਦੇ ਵਿਚਾਰੇ ਭਲੇ ਮਾਨਸ ਆ, ਉਹਨਾਂ ਨਾ ਕੀਤਾ ਜਾਵੇ। ਨਸ਼ਾ ਜਿਹੜਾ ਵਾ, ਨਸ਼ਾ ਤਸਕਰਾਂ ਨੂੰ ਪੰਜ ਦਿਨ ਦਾ ਅਸੀਂ ਟਾਈਮ ਦੇ ਦਿੱਤਾ ਕਿ ਪੰਜਾਂ ਦਿਨਾਂ ਦੇ ਵਿੱਚ ਆਪਦਾ ਜਿਹੜਾ ਕੋਈ ਸਾਡਾ ਮੋਹਤਬਾਰ ਬੰਦਾ ਮਗਰ ਨਹੀਂ ਆਊਗਾ। ਜਿਹੜਾ ਸਾਡਾ ਮੋਹਤਬਾਰ ਬੰਦਾ ਮਗਰ ਆਊਗਾ, ਉੱਥੇ ਡਟ ਕੇ ਨਾਲ ਹੀ ਉਹਦੇ ਪਰਚਾ ਕੀਤਾ ਜਾਊਗਾ। ਨਾਲ ਪੁਲਿਸ ਨੂੰ ਸੂਚਿਤ ਕਰਤਾ ਵੀ ਜਿਹੜਾ ਬੰਦਾ ਸਾਡਾ ਮੋਹਤਬਾਰ ਇੱਥੇ ਆਉਂਦਾ ਵਾ ਮਗਰ ਕਿਸੇ ਦੇ, ਉੱਤੇ ਹੀ ਕਾਰਵਾਈ ਨਾਲ ਹੀ ਠੋਕ ਦਿਓ। ਮੰਤਰੀ ਸਾਹਿਬ ਵੱਲੋਂ ਵੀ ਆਰਡਰ, ਮੰਤਰੀ ਸਾਹਿਬ ਨੇ ਜਿੱਦਣ ਵੋਟਾਂ ਅਜੇ ਲੈਣੀਆਂ ਸੀ ਉਦਣ ਵੀ ਇਹ ਗੱਲ ਕਹਿੰਦੇ ਰਹੇ ਆ ਵੀ ਜਿੰਨੇ ਵੋਟ ਉਹ ਪਾਇਓ ਜਿੰਨੇ ਨਸ਼ਾ ਨਹੀਂ, ਨਸ਼ੇ ਵਾਲਾ ਵੋਟ ਨਾ ਪਾਓ, ਉਹ ਬੇਸ਼ੱਕ ਹੁਣੇ ਹੀ ਉੱਠ ਕੇ ਚੱਲ ਜੇ। ਅੱਜ ਵੀ ਇਸੇ ਗੱਲ ਤੇ ਉਹ ਪੂਰੇ ਵਜਨ ਵਾਧਾ ਵੀ ਜਿਹੜਾ ਕੋਈ ਨਸ਼ੇ ਵਾਲੇ ਮਗਰ ਮੇਰਾ ਕੋਈ ਬੰਦਾ ਜਾਂਦਾ, ਮੰਤਰੀ ਸਾਹਿਬ ਫੋਨ ਕਰਨ ਤਾਂ ਸਾਨੂੰ ਦੱਸੋ। ਮੰਤਰੀ ਮੰਤਰੀ ਸਾਹਿਬ ਸਾਡੇ ਦਾ ਹੀ ਵਰਖਲਾਫ ਇਸ ਗੱਲ ਤੋਂ ਵੀ ਕੋਈ ਵੀ ਬੰਦਾ ਤੁਹਾਡਾ ਥਾਣੇ ਨਹੀਂ ਜਾਣਾ ਚਾਹੀਦਾ ਨਸ਼ੇ ਵਾਲੇ ਮਗਰ, ਚੋਰ ਵਾਲੇ ਮਗਰ ਨਹੀਂ ਜਾਣਾ ਚਾਹੀਦਾ। ਅਸੀਂ ਬਿਲਕੁਲ ਬਾਈਕਾਟ ਕੀਤਾ, ਪਰ ਸਾਡੇ ਫੇਰ ਵੀ ਕੋਈ ਸੱਜਣ ਜਿਹੜੇ ਹੈਗੇ ਆ, ਜਿਹੜੇ ਆਉਂਦੇ ਆ, ਉਹਨਾਂ ਨੂੰ ਵੀ ਅੱਜ ਵਾਰਨਿੰਗ ਦੇ ਦਿੱਤੀ ਆ ਵੀ ਜਿਹੜਾ ਇੱਥੇ ਆ ਗਏ ਚੌਂਕੀ ਦੇ ਵਿੱਚ ਚੋਰ ਮਗਰ, ਨਸ਼ੇ ਵਾਲੇ ਮਗਰ ਆਊਗਾ, ਉੱਥੇ ਡਟ ਕੇ ਅਸੀਂ ਆਪ ਮੁਕੱਦਮਾ ਕਰਾਵਾਂਗੇ। ਸਰਕਾਰ ਨੂੰ ਦੋਸ਼ ਦਿੱਤੀ ਜਾਂਦੀ ਆ, ਸਰਕਾਰ ਦਾ ਇਹਦੇ ਵਿੱਚ ਆਪਾਂ ਪਿੰਡ ਵਾਲੇ ਆ, ਸਭ ਪਾਰਟੀਆਂ ਬਾਜ਼ੀਆਂ ਤੋਂ ਉੱਪਰ ਉੱਠ ਕੇ ਇਹ ਕੰਮ ਤੇ ਅਸੀਂ ਆਵਾਂਗੇ। ਹੁਣ ਇਹ ਹੁਣ ਕਿਸੇ ਦਾ ਲਿਹਾਜ਼ ਨਹੀਂ ਹੋਊਗਾ।
ਇੰਨੀਆਂ ਬੇਨਤੀਆਂ। ਇੱਕ ਸਾਨੂੰ ਅੱਜ ਜਿਹੜੀ ਆ ਇਥੋਂ ਇਤਲਾਹ ਮਿਲੀ ਆ, ਬੋਲਣਾ ਨਹੀਂ ਚਾਹੀਦਾ ਇਹਦੇ ਵਿੱਚ ਪਰ ਬੋਲਣਾ ਪੈਣਾ, ਜਿਹੜਾ ਸਾਡਾ ਕੋਈ ਵੀ ਮੈਂਬਰ ਪੰਚਾਇਤ ਆਗੂ ਆ ਕੇ ਚੌਂਕੀ ਦੇ ਵਿੱਚੋਂ ਪੈਗ ਮੰਗਦਾ, ਮੀਟ ਮੰਗਦਾ, ਉਹ ਤੇ ਕਾਰਵਾਈ ਕੀਤੀ ਜਾਊਗੀ।
ਪੈਗ ਮੰਗਦਾ। ਹਾਂਜੀ,
ਜੇ ਕੋਈ ਇੱਥੇ ਲੈ ਕੇ ਆਪ ਵੀ ਆਵੇ ਵੀ ਚਲੋ ਮੁਲਾਜ਼ਮਾਂ ਨੂੰ ਅਸੀਂ, ਤੁਹਾਨੂੰ ਪਤਾ ਜਿਹਨੇ ਦੋ ਨੰਬਰ ਦਾ ਕੰਮ ਕਰਨਾ ਉਹਨੇ ਲੈ ਕੇ ਆਉਣਾ, ਦੂਜੇ ਨੇ ਤਾਂ ਲੈ ਕੇ ਨਹੀਂ ਆਉਣਾ, ਉਹ 'ਤੇ ਵੀ ਕਾਰਵਾਈ ਕੀਤੀ ਜਾਊਗੀ।
ਬਿਲਕੁਲ।
ਅੱਜ ਤੋਂ ਬਾਅਦ ਜਿਹੜਾ ਇੱਥੇ ਚੌਂਕੀ ਦੇ ਵਿੱਚ ਨਸ਼ਾ ਪੀਂਦਾ ਸਾਡਾ ਕੋਈ ਵੀ ਮੈਂਬਰ ਪੰਚਾਇਤ, ਚਾਹੇ ਕੋਈ ਵੀ ਮੋਹਤਬਾਰ, ਕੋਈ ਵੀ ਆਗੂ ਫੜਿਆ ਗਿਆ, ਉਹ ਆਪ ਦਾ ਜ਼ਿੰਮੇਵਾਰ ਆਪ ਹੋਊਗਾ ਜੀ।
ਧੰਨਵਾਦ ਜੀ। ਇਹ ਹਨ ਸਰਪੰਚ ਅਵਤਾਰ ਸਿੰਘ ਜੀ।
ਨਹੀਂ ਹੈ।
ਸਰ ਜੀ, ਕੀ ਨਾਂ ਹੈ ਜੀ?
ਮੇਰਾ ਨਾਮ ਕਾਰ ਸਿੰਘ ਜੀ, ਪਿੰਡ ਸਭਰਾ ਤੋਂ ਮੈਂਬਰ ਪੰਚਾਇਤ ਜੀ।
ਕੀ ਮਤਾ ਪਾਇਆ ਗਿਆ ਜੀ ਜੀ ਅੱਜ ਸਮੂਹ ਪੰਚਾਇਤ ਮੈਂ ਵੱਲੋਂ ਜੀ?
ਕਿਹੜੀ ਰਹਿ ਗਈ
ਮਤਾ ਜਿਹੜਾ ਜੀ ਅੱਜ ਪਾਇਆ ਵਾ, ਬਹੁਤ ਦੁਖਦਾਈ ਗੱਲ ਆ ਵੀ ਸਾਡੇ ਨੌਜਵਾਨ ਜਿਹੜੇ ਮੁੰਡੇ ਵਿਚਾਰੇ ਕੱਲ੍ਹ ਜਿਹੜੇ ਵੱਢ ਕੇ ਦਿੱਤੇ ਗਏ ਆ।
ਕਿਉਂ ਨਹੀਂ ਬਣਾਈ ਅਜੇ ਤੱਕ ਯਾਰ?
ਇਹ ਜਿਹੜਾ ਨਸ਼ੇ ਦੇ ਵਿੱਚ ਆ ਕੇ ਪਤਾ ਨਹੀਂ ਲੱਗਦਾ, ਕੋਈ ਇੱਧਰੋਂ ਆ ਜਾਂਦਾ ਮੂੰਹ ਬੰਨ੍ਹ, ਕੋਈ ਇੱਧਰੋਂ ਆ ਜਾਂਦਾ, ਵੀ ਏਡੀ ਮਾੜੀ ਹਾਲਤ ਪਈ, ਕੋਈ ਪਰਸ ਖੋਹ ਕੇ ਲੈ ਜਾਂਦਾ, ਕੋਈ ਮੋਟਰਸਾਈਕਲ ਖੋਹ ਕੇ। ਦੋ ਸਾਡੇ ਕੱਲ੍ਹ ਮੁੰਡੇ ਜਿਹੜੇ ਪਿੰਡ ਦੇ ਵੱਢਤੇ ਆ, ਉਹ ਇੱਕ ਅਮਨਦੀਪ ਹਸਪਤਾਲ ਆ ਤੇ ਇੱਕ ਸੰਧੂ ਹਸਪਤਾਲ ਦਾਖਲਾ ਜੀ।
ਉਹ ਗੱਲ ਚੀਜ਼ ਵੱਖਰੀ ਜਿਹੜੀ ਅਸੀਂ ਆਪ ਬਣਾ ਲਾਂਗੇ, ਉਹ ਗੱਲ ਵੱਖਰੀ। ਤੁਹਾਨੂੰ ਜਿਹੜੀਆਂ ਸਰਕਾਰੀ ਬਣਨੀਆਂ ਉਹ ਬਣੀਆਂ ਕਿ ਨਹੀਂ ਬਣੀਆਂ?
ਅੱਜ ਸਾਰੀ ਪੰਚਾਇਤ ਨੇ ਪਹਿਲਾਂ ਮਤਾ ਪਾਇਆ, ਉਸ ਤੋਂ ਬਾਅਦ ਜਿੰਨੀਆਂ ਜਥੇਬੰਦੀਆਂ, ਜਿੰਨੀਆਂ ਵੀ ਕਾਂਗਰਸ ਅਕਾਲੀ, ਸਾਰੇ ਇਹਨਾਂ ਚੀਜ਼ਾਂ ਤੋਂ ਉੱਠ ਕੇ ਅੱਜ ਮਤਾ ਪਾਇਆ ਗਿਆ ਵੀ ਆਪਾਂ ਰਲ ਕੇ ਆਪਦੇ ਧੀਆਂ ਪੁੱਤ ਬਚਾਈਏ।
ਨਹੀਂ, ਉਹ ਤੁਹਾਡੇ ਕਿਉਂ ਨਹੀਂ ਬਣੇ?
ਜਿਹੜਾ ਵੀ ਇਹਨਾਂ ਦੇ ਮਗਰ ਆਊ ਹੁਣ, ਜਿਸ ਤਰ੍ਹਾਂ ਅੱਗੇ ਵੀ ਕੋਈ ਥੋੜ੍ਹੇ ਦਿਨ ਪਹਿਲਾਂ ਲੜਾਈ ਹੋਈ ਆ ਸਮੇਕੀਆਂ ਦੀ, ਉਹਨਾਂ ਨੂੰ ਮਰਨ ਦਿਓ, ਮਰਦੇ ਆ ਉਹਨਾਂ ਦੇ ਮਗਰ ਤੇ ਝੁੰਡ ਬੰਨ ਕੇ ਨਾ ਉਹ ਉਹਨੇ ਕਹਿਣ ਤੇ ਗੋਲ ਗੱਲਾਂ ਕਰੋ, ਆਪਾਂ ਧੀਆਂ ਪੁੱਤ ਬਚਾਈਏ।
ਉਹ ਕਿਉਂ ਨਹੀਂ ਬਣਾ ਕੇ ਇਹ ਮੈਂ ਭਾਂਡੇ ਅੱਡੇ ਨਾਲ ਚੈੱਕ ਕਰ ਲੈਂਦੇ ਆ ਕਿਹਦੇ ਨਹੀਂ ਬਣੀ, ਕੋਈ ਗੱਲ
ਅੱਗੇ ਆਪਾਂ ਨੇ ਦੂਰ ਆ, ਹੁਣ ਤੇ ਆਪਣੇ ਘਰੇ ਆ ਗਈ, ਹੁਣ ਆਪਣੇ ਦੂਰ ਕਾਹਦਾ? ਸਾਰਿਆਂ ਨੂੰ ਸੇਕ ਲੱਗਾ, ਵੀਹ ਪਰਸੈਂਟ ਸੇਕ ਲੱਗ ਗਿਆ, ਕੋਈ ਵੀਹ ਅੱਸੀ ਪਰਸੈਂਟ, ਵੀਹ ਪਰਸੈਂਟ ਬੰਦੇ ਬਚੇ ਹੁਣ।
ਨਹੀਂ ਨਹੀਂ, ਗੱਲ ਤੁਹਾਡੇ ਨਾਲ ਤੇ ਆਪਾਂ ਹੁੰਦੀਆਂ ਬਣਾਉਂਦੇ ਤੇ ਤਾਂ ਟਾਈਮ ਲਾ ਦੇਣੇ ਵਿੱਚ।
ਮੰਨ ਲਾ ਵੀ ਬਹੁਤ ਮਾੜੀ ਹਰਕਤ ਆ। ਅਸੀਂ ਤਾਂ ਅੱਜ ਇੱਥੇ ਚੌਂਕੀ ਸਾਹਿਬ ਆਏ, ਮੈਂ ਇੱਥੇ ਸਰ ਨੂੰ ਆਖਿਆ ਵੀ ਜੇ ਅੱਜ ਤੁਹਾਡਾ ਬੰਦਾ ਕੋਈ ਸਾਨੂੰ ਸ਼ਰਾਬ ਪੀਂਦਾ ਚਾਰ ਪੰਜ ਤੋਂ ਵੱਜ ਗਿਆ, ਮੁਲਾਹਜ਼ਾ ਕਰਾ ਕੇ ਪਰਚਾ ਦਰਜ ਕਰਾਇਆ ਜਾਊ ਪੁਲਿਸ ਤੇ ਵੀ। ਮੰਨ ਲਾ ਵੀ ਜੋ ਇਹ ਹਾਲਾਤ ਸਾਡੇ ਪਿੰਡ ਦੇ ਬਣੇ, ਕਮ ਸੇ ਕਮ ਕੋਈ ਦਸ ਹਜ਼ਾਰ ਤੱਕ ਨਾਕੇ ਲੱਗਿਆ ਨੂੰ ਖਤਰਾ ਹੋਵੇ, ਡਰ ਹੋਵੇ। ਜੇ ਕੋਈ ਮੂੰਹ ਬੰਨ੍ਹ ਕੇ ਕੋਈ ਤਿੰਨ ਚਾਰ ਜਾਣੇ ਆਉਂਦੇ ਮੋਟਰਸਾਈਕਲ ਤੇ, ਉਹਦੀ ਤਲਾਸ਼ ਕਰੋ, ਪੰਚਾਇਤ ਨੂੰ ਦੱਸੋ, ਪੰਚਾਇਤ ਆ ਕੇ ਸ਼ਨਾਖਤ ਕਰੂ ਵੀ ਬੰਦਾ ਕੌਣ ਆ, ਕਿੱਥੋਂ ਦਾ ਵਾ, ਉਹਦੇ ਕਾਗਜ਼ ਪੱਤਰ ਪੂਰੇ ਵਿੱਚ ਛੱਡਾਂਗੇ।
ਨਾ ਮਿਲ ਜੂਗਾ ਗੱਲ ਉਹ ਜਦੋਂ ਮੈਂ ਤੁਹਾਡੇ ਤੇ ਦਿੰਦਾ ਹੁਣ ਤੈਨੂੰ ਪਤਾ ਵੀ ਇੱਥੇ ਇੰਨੇ ਬਿਜੀ ਹੈਗੇ ਆ।
ਜੇ ਨਹੀਂ ਹੁੰਦੇ ਕਾਗਜ਼ ਪੱਤਰ ਪੂਰੇ, ਦਿਓ ਪਰਚਾ ਉਹਨਾਂ ਦੇ। ਕੋਈ ਲਿਹਾਜ਼ ਨਹੀਂ ਕਰਨ ਦੀ ਲੋੜ। ਅਸੀਂ ਤਾਂ ਅੱਜ ਐਡੇ ਦੁਖੀ ਹੋ ਗਏ ਹਾਂ, ਦੁਖੀ ਹੋ ਕੇ ਪਿੰਡ ਸਾਰਾ ਇਕੱਠੇ ਹੋਏ ਹਾਂ ਵੀ ਇਹਨਾਂ ਤੋਂ ਜਾਨ ਬਚਾਈਏ ਆਪਾਂ ਸਾਰਿਆਂ ਤੋਂ। ਤੇ ਬਾਕੀ ਮੰਤਰੀ ਸਾਹਿਬ ਦਾ ਸਾਨੂੰ ਅੱਜ ਤੋਂ ਪਹਿਲਾਂ ਵੀ ਸਹਿਯੋਗ ਇਹੋ ਰਿਹਾ ਵੀ ਜੇ ਮੈਨੂੰ ਪਤਾ ਲੱਗ ਗਿਆ ਵੀ ਨਸ਼ੇ ਦੇ ਵਿੱਚ ਕੋਈ ਛਡਾਉਣ ਆਇਆ, ਮੈਂ ਆਪਦੇ ਬੰਦੇ ਤੇ ਵੀ ਕਾਰਵਾਈ ਕਰਾਂਗਾ। ਮੰਤਰੀ ਸਾਹਿਬ ਦੀ ਅੱਜ ਵੀ ਤਾੜ ਨਾਲ ਤੜਕੇ ਫੋਨ ਕੀਤਾ ਸੀ ਉਹਨੇ, ਉਹਨੇ ਅੱਜ ਵੀ ਇਹ ਗੱਲ ਕਹੀ ਵੀ ਕਰਸਿਆ ਕੋਈ ਵੀ ਬੰਦਾ ਹੋਵੇ ਨਸ਼ੇ ਦੇ ਵਿੱਚ ਨਹੀਂ ਛੱਡਣਾ, ਪਰਚੇ ਦੇ ਵਿੱਚ। ਉਹਨੇ ਅਜੇ ਤੱਕ ਕਿਤੇ ਸਾਡੇ ਪਿੰਡ ਦਖਲਅੰਦਾਜ਼ੀ ਨਹੀਂ ਕੀਤੀ, ਨਾ ਹੀ ਇਹ ਕਿਤੇ ਅੱਜ ਤੋਂ ਤਿੰਨ ਸਾਲ ਸਰਕਾਰ ਨੂੰ ਹੋ ਗਏ ਕੋਈ ਬੰਦਾ ਸਾਬਤ ਕਰੇ ਥਾਣੇ 'ਚ ਅਸੀਂ ਕਿਸੇ ਨੂੰ ਨਸ਼ਾ ਮੰਗਿਆ ਹੋਵੇ, ਜੇ ਅਸੀਂ ਕਿਸੇ ਤੋਂ ਗਲਤ ਕੰਮ ਕਰਾਇਆ, ਜੇ ਕਿਸੇ ਪੁਲਿਸ ਨੂੰ ਪੈਸੇ ਦਿੱਤੇ ਹੋਣ, ਸਾਨਾ ਸਾਬਤ ਕਰੇ ਕੋਈ। ਨਾ ਹੀ ਕੀਤਾ, ਨਾ ਹੀ ਕਰਨਾ। ਜਿਹੜਾ ਵੀ ਆਪਦੀਆਂ ਪਾਰਟੀਆਂ ਵਾਲੇ ਆਉਂਦੇ, ਆਪਦਾ ਫੈਸਲਾ ਕਰੇ, ਘਰ ਨੂੰ ਚੱਲ ਜਾਂਦੇ। ਅਸੀਂ ਕਿਤੇ ਵੀ ਅਜੇ ਚਿੰਤੂ ਪਰੰਤੂ ਨਹੀਂ ਕੀਤੀ ਤੇ ਅਸੀਂ ਗਾਂਹ ਵੀ ਇਹੋ ਹੀ ਕੰਮ ਕਰਨਾ ਵਾ। ਸਾਂਝ ਭਾਈਚਾਰਾ ਜਿਹੜੀ ਨਹੀਂ ਮਿਲਦੀ, ਸਾਂਝ ਬਣਾ ਕੇ ਰੱਖਣੀ ਆ ਤੇ ਨਸ਼ੇ ਦੇ ਖਿਲਾਫ ਲੜਨਾ ਵਾ। ਵਾਹਿਗੁਰੂ ਜੀ ਦਾ ਧੰਨਵਾਦ ਜੀ।
ਤੇ ਬਾਈ
ਪੁਲਿਸ ਦੀ ਕਾਰਗੁਜ਼ਾਰੀ ਬਹੁਤ ਮਾੜੀ ਹੈ ਜੀ।
ਪੁਲਿਸ ਨੂੰ ਜਿਸ ਤਰ੍ਹਾਂ ਅਸੀਂ ਉਹਦੇ ਰੌਂਦ ਲਿਆ ਕੇ, ਤੁਸੀਂ ਨਾ ਉਸੇ ਰੌਂਦ ਲਿਆ ਕੇ ਦਿੱਤੇ, ਉਹ ਆਂਦੇ ਇਹ ਹੈ ਜਾਲੀ ਆ। ਮੰਨ ਲਾ ਵੀ ਅਸਲ ਰੌਂਦ ਆ, ਉਹ ਗੋਲੀ ਵੱਜੀ ਆ ਤੇ ਬੰਦਾ ਪਾਣੀ ਨਹੀਂ ਮੰਗਦਾ, ਜਾਲੀ ਨਹੀਂ ਗੀ।
ਬਿਲਕੁਲ ਜੀ,
ਉਹਦੇ ਵਿੱਚ ਇਹ ਪੁਲਿਸ ਕਾਰਵਾਈ ਅੱਜ ਤੋਂ ਸਾਡੇ ਪੱਚੀ ਛੱਬੀ ਜਿਹੜੇ ਕਾਂਡ ਹੋ ਚੁੱਕੇ ਆ, ਅਜੇ ਤੱਕ ਕੋਈ ਵੀ ਪੁਲਿਸ ਨੇ ਅਜੇ ਤੱਕ ਨਾ ਕੈਮਰਾ ਚੈੱਕ ਕਰਦੀ ਆ, ਨਾ ਕੋਈ ਬੰਦੇ ਟਰੇਸ ਕਰਦੀ ਆ, ਕੱਖ ਨਹੀਂ ਕਰਦੀ। ਨਹੀਂ ਤੇ ਪੁਲਿਸ ਦਾ ਇਰਾਦਾ ਹੋ ਜੀ ਚੌਵੀਆਂ ਘੰਟੇ ਅੱਜ ਕੱਲ੍ਹ ਡੈਂਪ ਚੁੱਕ ਲਓ ਤੇ ਚੌਵੀਆਂ ਘੰਟੇ ਦੇ ਵਿੱਚ ਵੀ ਬੰਦੇ ਸ਼ਾਮਲ ਹੋ ਸਾਰੇ ਹੋ ਜਾਣਗੇ।
ਬਿਲਕੁਲ ਜੀ,
ਪਰ ਅਸੀਂ ਤੇ ਇਹ ਆਨੇ ਆ ਵੀ ਇਹ ਕਾਰਜਕਾਰੀਆਂ ਇਹ ਇਹਨਾਂ ਦੇ ਬੱਚੇ ਗਾੜੀ ਪੁਲਿਸ ਵਾਲਿਆਂ ਦੇ ਬੱਚੇ ਆ, ਇਹ ਨਸ਼ਾ ਜਿਹੜਾ ਉਹਨਾਂ ਦੇ ਘਰ ਵੀ ਬਣਨਾ, ਉਹਨਾਂ ਦੇ ਬੱਚਿਆਂ ਨੇ ਵੀ ਪੀਣਾ।
ਬਿਲ ਬਿਲਕੁਲ ਜੀ।
ਇਸ ਤਰ੍ਹਾਂ ਨਾ ਕਰੀਏ, ਆਪਾਂ ਰਲ ਮਿਲ ਕੇ ਹੰਬੜਾ ਮਾਰੀਏ, ਪਿੰਡ ਨੂੰ ਬਚਾਈਏ ਤਗੜੇ ਹੋ ਕੇ।
ਧੰਨਵਾਦ ਜੀ। ਕੀ ਨਾਂ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਮੇਰਾ ਨਾਮ ਗੁਰਜੀਤ ਸਿੰਘ ਸੋਨੂ ਸੇਖੋਂ, ਜ਼ਿਲ੍ਹਾ ਮੀਤ ਪ੍ਰਧਾਨ, ਆਮ ਆਦਮੀ ਪਾਰਟੀ, ਹਲਕਾ ਪੱਟੀ।
ਕੀ ਮਤਾ ਪਾਇਆ ਗਿਆ ਜੀ ਸਰ ਜੀ ਅੱਜ ਸਮੂਹ ਪੰਚਾਇਤ ਵੱਲੋਂ ਜੀ?
ਦੇਖੋ ਜੀ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਆ, ਨਸ਼ਿਆਂ ਦੇ ਜਿਹੜੇ ਆ ਮੁੱਦੇ ਆ, ਇਹ ਪੁਰਾਣੇ ਤੁਰੇ ਆਉਂਦੇ ਆ, ਅੱਜ ਵਾਲਾ ਨਹੀਂ। ਜਿਹੜੀ ਅੱਗ ਨਾ ਜ਼ੋਰ ਫੜਦੀ ਜਾਂਦੀ ਆ। ਅਕਾਲੀ ਸਰਕਾਰ ਵਰੀ ਵੀ, ਕਾਂਗਰਸ ਵੀ ਤੇ ਐਰਕੀ ਆਪ ਵਰੀ ਵੀ ਆ। ਸਾਨੂੰ ਏਕਾ ਕਰਨਾ ਪੈਣਾ ਵਾ ਜਿੰਨਾ ਚਿਰ ਅਸੀਂ ਇਕੱਠੇ ਨਹੀਂ ਹੁੰਦੇ। ਅੱਜ ਪੰਜ ਮਤੇ ਪੰਚਾਇਤ ਵੱਲੋਂ ਪਾਏ ਗਏ ਆ। ਜੇ ਕੋਈ ਨਸ਼ੇ ਵਾਲਾ ਫੜਿਆ ਜਾਂਦਾ, ਉਹਨੂੰ ਕੋਈ ਮੋਹਤਬਾਰ ਛਡਾਉਣ ਜਾਂਦਾ ਤੇ ਉੱਤੇ ਬਣਦੀ ਕਾਰਵਾਈ ਹੋਊਗੀ। ਉਸ ਤੋਂ ਬਾਅਦ ਜੇ ਮੰਨ ਲਓ ਪਿੰਡ 'ਚ ਕੋਈ ਮੰਡੀਰ ਅਵਾਰਾਗਰਦੀ ਕਰਦੀ ਆ, ਮੂੰਹ ਵਲੇਟ ਕੇ, ਨੰਬਰ ਪਲੇਟਾਂ ਨਹੀਂ ਹੈਗੀਆਂ, ਉਹਨਾਂ ਤੇ ਸਖਤ ਕਾਰਵਾਈ ਹੋਊਗੀ। ਉਸ ਤੋਂ ਬਾਅਦ ਜਿਸ ਤਰ੍ਹਾਂ ਬਾਹਰੋਂ ਕੋਈ ਪੁਲਿਸ ਆਉਂਦੀ ਆ, ਬੰਦਾ ਚੁੱਕ ਕੇ ਲੈ ਜਾਂਦੀ ਆ, ਕਿਸੇ ਨੂੰ ਪਤਾ ਨਹੀਂ ਲੱਗਦਾ। ਸਭ ਤੋਂ ਪਹਿਲਾਂ ਪ- ਪੰਚਾਇਤ ਨੂੰ ਇਹ ਸੂਚਿਤ ਕੀਤਾ ਜਾਊਗਾ ਤੇ ਫਿਰ ਬੰਦਾ ਖੜ ਸਕਦੇ ਆ। ਇਹੋ ਜਿਹੇ ਜਿਹੜੇ ਆ ਮੇਨ ਜਿਹੜੇ ਇਹ ਮਤੇ ਪਾਏ ਗਏ ਆ, ਬਹੁਤ ਗੰਭੀਰਤਾ ਵਾਲੇ ਆ। ਕੱਲ ਸਾਡੇ ਵੀਰ ਨੂੰ ਇੱਕ ਨੂੰ ਸੱਟਾਂ ਲੱਗ ਗਏ ਆ, ਮੰਡੀਰ ਤਿੰਨ ਜਣੇ ਸੀ।